ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਜਾ ਰਹੇ ਨੇ ਜੀ ਸਕੂਲ। ਸਾਡੇ ਸਕੂਲ ਚਾਲੂ ਹੋ ਗਏ ਜੀ 2 ਤਰੀਕ ਨੂੰ। ਤੇ ਹੁਣ ਮੈਂ ਖਰੜ ਨੂੰ ਜਾ ਰਿਹਾ ਜੀ ਬੱਚਿਆਂ ਨੂੰ ਚੱਕਣ ਵਾਸਤੇ, ਮਤਲਬ ਬੱਚਿਆਂ ਨੂੰ ਲੈਣ ਵਾਸਤੇ। ਗਲਤ ਨਾ ਕੋਈ ਸਮਝ ਲਿਓ ਵੀ ਪਤਾ ਨਹੀਂ ਕੋਈ ਬੱਚੇ ਚੱਕੇ ਐ। ਤੇ ਆਪਾਂ ਹੁਣ ਪਹੁੰਚ ਗਏ ਨੇ ਖਰੜ ਦੇ ਨੇੜੇ। ਅੱਗੇ ਰੋਡ ਆ ਗਿਆ ਜੀ ਇਹ ਖਰੜ ਤੋਂ ਲਾਂਡਰਾਂ। ਰੋਜ਼ ਦੀ ਰੂਟੀਨ ਕਰਨੀ ਬਾਈ ਜੀ ਆਪਣੀ ਹੁਣ, ਰੋਜ਼ ਜਾਣਾ ਆਉਣਾ ਚੰਡੀਗੜ੍ਹ। ਸਾਡੇ ਮਿੱਤਰ ਪਿਆਰੇ ਸਾਰੇ ਫੋਨ ਕਰੀ ਜਾਂਦੇ ਵਾਰ-ਵਾਰ, ਭਾਈ ਆਉਂਗੇ ਹੁਣ। ਇੱਕ ਬੱਚੇ ਨੇ ਛੁੱਟੀ ਪਰ ਅੱਜ, ਉਹਨੇ ਜਾਣਾ ਨਹੀਂ ਹੈ। ਇੱਕ ਨੂੰ ਵਾਪਸੀ ਤੇ ਚੱਕਣਾ ਭਾਈ ਲਾਂਡਰਾ ਰੋਡ ਤੇ। ਤੇ ਕੋਈ ਗੱਲ ਨਹੀਂ ਜੀ, ਆਪਾਂ ਮਿਲਦੇ ਹਾਂ ਫਿਰ ਅੱਗੇ, ਮਿਲਦੇ ਹਾਂ ਆਪਾਂ ਜਾ ਕੇ ਬੱਚਿਆਂ ਦੇ ਨਾਲ। ਲਓ ਜੀ, ਆਪਾਂ ਨੇ ਜੀ ਹੁਣ ਉੱਥੋਂ ਪਹਿਲਾ ਬੱਚਾ ਲੈਣਾ ਜੀ। ਆਹ ਗੁਰਦੁਆਰਾ ਸਾਹਿਬ ਆ ਗਿਆ, ਅਕਾਲੀ ਦਫ਼ਤਰ ਗੁਰਦੁਆਰਾ ਸਾਹਿਬ ਆ ਗਿਆ ਜੀ ਖਰੜ। ਆਪਾਂ ਨੇ ਇੱਥੋਂ ਲੈਣਾ ਪਹਿਲਾ ਬੱਚਾ। ਉਹ ਮੈਂ ਕੋਈ ਗੱਲ ਨਹੀਂ ਜੀ, ਆਪਾਂ ਹੁਣ ਉਹ ਕੁਛ ਕਰਨਾ ਨਹੀਂ ਸਾਡੀ ਗੱਡੀ ਤੇ ਕੱਖ, ਦੇਖੀ ਯਾਰ। ਹਾਂਜੀ, ਆਪਾਂ ਨੇ ਪਹਿਲਾ ਬੱਚਾ ਚੱਕ ਲਿਆ ਹੁਣ, ਹੁਣ ਆਪਾਂ ਨੇ ਲੈਣਾ ਦੂਆ ਬੱਚਾ। ਲਓ ਜੀ, ਹੁਣ ਆਪਾਂ ਦੂਜਾ ਬੱਚਾ ਲੈਣਾ ਆਪਾਂ ਨੇ। ਤੇ ਇਹ ਜਵਾਨ ਪਹਿਲਾਂ ਲੈ ਲਿਆ ਇੱਕ ਆਪਾਂ ਨੇ, ਦੂਜਾ ਲਵਾਂਗੇ ਹੁਣ। ਯਾਰ, ਆਹ ਪਹਿਲਾ ਬੱਚਾ ਲੈ ਲਿਆ, ਹੁਣ ਆਪਾਂ ਨੇ ਦੂਜਾ ਲਵਾਂਗੇ। ਹਾਂਜੀ, ਆਪਾਂ ਨੇ ਦੂਜਾ ਬੱਚਾ ਵੀ ਲੈ ਲਿਆ। ਹੁਣ ਆਪਾਂ ਹੁਣ ਜਾ ਰਹੇ ਹਾਂ ਲਾਂਡਰਾ ਰੋਡ ਨੂੰ, ਪਹੁੰਚਣੇ ਵਾਲੇ ਆ। ਇਹ ਲੜਕੀ, ਛੋਟੀ ਬੱਚੀ, ਫਿਰ ਅੱਗੇ ਜਾ ਕੇ ਦੇਖਦੇ ਹਾਂ, ਵੱਡੇ ਬੱਚੇ ਵੀ ਬੈਠਣੇ ਹੁਣ ਵਿੱਚ। ਰੁਕ ਜਾ ਭਾਈ ਵੀਰ, ਰੁਕ ਜਾ। ਹਾਂਜੀ, ਆਪਾਂ ਜਾ ਰਹੇ ਹਾਂ ਜੀ ਹੁਣ ਲਾਂਡਰਾ ਨੂੰ। ਆਪਾਂ ਨੇ ਲੈ ਲਿਆ, ਗੁੜੀਆ ਲੈ ਲਈ ਆਪਾਂ ਨੇ। ਹੁਣ ਜਾਵਾਂਗੇ ਲਾਂਡਰਾ, ਲਾਂਡਰਾ ਤੇ ਚੰਡੀਗੜ੍ਹ, ਬੱਚਿਆਂ ਦੇ ਸਕੂਲ 'ਚ ਜਾਵਾਂਗੇ ਹੁਣ ਆਪਾਂ। ਠੀਕ ਹੈ ਜੀ, ਠੀਕ ਹੈ ਬੱਚਿਓ।
वो मेरे को लगा वो मेरे भाई का ना बैग का साइज छोटा आ गया, जो उसकी चेस्ट पे आते थे।
ਹਾਂਜੀ, ਆਪਾਂ ਲਾਂਡਰਾਂ ਪਹੁੰਚ ਗਏ ਜੀ। ਹੁਣ ਆਪਾਂ ਨੇ ਆਪਣਾ ਇੱਕ ਹੋਰ ਫਰੈਂਡ ਆ ਬੱਚਾ ਛੋਟਾ, ਉਹ ਵੀ ਲੈ ਲਿਆ ਨਾਲ ਆਪਣੇ। ਉਹ ਪਿੱਛੇ ਬੈਠਾ ਜੀ, ਲੁੱਕ ਕੇ, ਲੁੱਕ ਕੇ ਬਹਿ ਜਾਂਦਾ ਉਹ। ਉਹ ਸ਼ਰਮਦਾ, ਬਹੁਤ ਸ਼ਰਮ ਆਉਂਦੀ ਉਹਨੂੰ। ਹੈ ਨਾ ਬਈ? ਠੀਕ ਹੈ, ਲੈ ਲੈ। ਚਲੋ ਜੀ, ਠੀਕ ਹੈ ਜੀ, ਆਪਾਂ ਹੁਣ ਅੱਗੇ ਮਿਲਦੇ ਜਾ ਕੇ ਤੁਹਾਨੂੰ। ਓਕੇ। ਇਹ ਆ ਗਿਆ PC, ਕਿਹੜਾ ਇਹ PC ਮਾਲ?
पहले ही नीचे।
PC।
बार बार नीचे, ऊपर नीचे।
ਇਹ ਹੈਗਾ ਜੀ CP ਮਾਲ, 67 ਸੈਕਟਰ, 67 ਸੈਕਟਰ ਪਹੁੰਚ ਗਏ CP ਮਾਲ ਦੇ ਪਾਸ।
चॉकलेट, चॉकलेट खानी है? चॉकलेट भी नहीं आती अब तो। नहीं, 100 रुपए वाली आती तो है। वन।
ਇਹ CP ਮਾਲ ਸੈਕਟਰ 67।
मैंने भी खाया, बहुत यम्मी था। अबे वो वेज होते हैं, चिकन नॉन वेज होते हैं। तेरे को पता है, हमने
ਹਾਂਜੀ, welcome to Chandigarh. Chandigarh ਪਹੁੰਚ ਗਏ ਜੀ ਅਸੀਂ। ਇਹ ਚੰਡੀਗੜ੍ਹ ਵਿੱਚ ਆ ਗਏ ਜੀ, ਚੰਡੀਗੜ੍ਹ ਸੈਕਟਰ 48, 49, ਇਹ ਸੈਕਟਰ ਆ ਗਏ ਜੀ। ਚੰਡੀਗੜ੍ਹ ਵਿੱਚ ਆ ਗਏ ਜੀ। ਚੰਡੀਗੜ੍ਹ 'ਚ ਐਂਟਰੀ ਕਰ ਚੁੱਕੇ ਨੇ ਅਸੀਂ।
फोन है तुम्हारे पास अभी तो?
ਆ ਬੱਚਿਓ, ਬੱਚਾ ਲੋਗ, ਕੀ ਕਰਦਾ ਪਿਆ ਏ? ਹੈਂ? ਮੂੰਹ ਲੁਕਾਉਂਦੇ ਆ ਬੱਚੇ, ਮੂੰਹ ਲੁਕਾਉਂਦੇ ਆ ਬਾਈ, ਸ਼ਰਮਾਂਦੇ ਆ ਬੱਚੇ। ਚਲੋ ਜੀ, ਚਲੋ। ਲੈ ਜੀ, ਆਪਾਂ ਚੰਡੀਗੜ੍ਹ ਆ ਗਏ ਹੁਣ। ਇਹ ਜੀ ਆਪਾਂ ਪਹੁੰਚ ਗਏ ਜੀ ਸੈਕਟਰ 32। ਇਹ ਸਾਹਮਣੇ 32 ਦਾ ਹਸਪੀਟਲ ਆ ਗਿਆ ਜੀ। ਪਰ ਆਪਾਂ ਨੇ ਹਸਪਤਾਲ ਮਾ ਨਹੀਂ ਜਾਣਾ, ਆਪਾਂ ਨੇ ਸਕੂਲ ਮਾ ਜਾਣਾ ਹੈ, ਹੈ ਨਾ? ਹਾਂ। ਲੈ ਜੀ ਭਾਈ, ਕਿਤੇ ਕਹਾ ਮਾਮੇ ਵੀ ਨਾ ਖੜੇ ਹੋਵੇ, ਕਹੇ ਵੀ ਆ ਜਾ ਪੁੱਤ, ਤੇਰਾ ਵਲੌਗ ਬਣਾਈਏ ਅਸੀਂ। ਸਾਡਾ ਸਾਹਮਣੇ ਸਕੂਲ ਆ ਗਿਆ ਜੀ ਹੁਣ। ਠੀਕ ਹੈ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਜੀ। ਕੱਲ੍ਹ ਨੂੰ ਮਿਲਦੇ ਆ ਜੀ ਆਪਾਂ ਹੁਣ ਅਗਲੇ ਵਲੌਗ 'ਚ। ਠੀਕ ਹੈ ਜੀ।